ਹਾਂ ਜੀ ਸਰ ਮਾਮਲਾ ਕੀ ਜਿਹੜਾ ਅੱਜ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵਪੁਰਾ ਜੀ ਦੇ ਦੇਸ਼ਾਂ ਦੇ ਤੇ ਸ਼ਾਂ ਦੇ ਤੇ ਉਹਨਾਂ ਦੀ ਹਦਾਇਤ ਤੇ ਜਿਹੜਾ ਪਿਛਲੇ ਸਾਲੇ ਤੋਂ ਦਿਨੋਂ ਲੈ ਕੇ ਜਿਹੜਾ ਆ ਕੁਝ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ ਤੇ ਥਾਣਾ ਸਿਟੀ ਦੇ ਐਸਐਚਓ ਨਾਰਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਜਿਹੜਾ ਦੋ ਜਿਹੜੇ ਗੈਂਗ ਹੈ ਉਹਨਾਂ ਨੂੰ ਵਸਤ ਕੀਤਾ ਤੇ ਜਿਹੜਾ ਪਹਿਲਾ ਗੈਂਗ ਹੈ ਇਹ ਦਿਨੋਂ ਲੈ ਕੇ ਚੋਰੀਆਂ ਕਰਕੇ ਤੇ ਜਿਹੜਾ ਸਮਾਨ ਗੈਣਿਆ ਦਾ ਕੁਝ ਇੱਕ ਮਾਡਲ ਟਾਊਨ ਦੇ ਵਿੱਚੋਂ ਰਜੇਸ਼ ਸਿਆਲ ਜੀ ਦੇ ਘਰ ਤੋਂ ਚੋਰੀ ਹੋਈ ਸੀ ਤੇ ਇੱਕ ਪਰਵੇਸ਼ਾਨੀ ਜਿਹੜੇ ਆ ਫਰੈਂਡਸ ਕਲੋਨੀ ਦੇ ਆ ਇਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋਈ ਸੀ ਇਹਨੂੰ ਟੈਕਨੀਕਲੀ ਜਿਹੜਾ ਆਪਾਂ ਟਰੇਸ ਕਰਦੇ ਹੋਏ ਜਿਹੜਾ ਰਿਕਵਰੀ ਆ 1,85,000 ਰੁਪਏ ਜਿਹੜਾ ਇਹਨਾਂ ਕੋਲ ਟੋਟਲ ਜਿਹੜਾ ਅਸੀਂ ਦੋਸ਼ੀਆਂ ਕੋਲੋਂ ਰਿਕਵਰ ਕੀਤਾ ਪਹਿਲਾਂ ਇੱਕ ਦੋਸ਼ੀ ਜਿਹੜਾ ਅਸੀਂ ਪਹਿਲਾਂ ਗ੍ਰਿਫਤਾਰ ਕੀਤਾ ਜਾ ਸਕਿਆ ਸੀ ਦੂਸਰਾ ਦੋਸ਼ੀ ਜਿਹੜਾ ਮਾਨਕ ਆ ਇਹਨੂੰ ਹੁਣ ਗ੍ਰਿਫਤਾਰ ਕਰਕੇ ਇਸ ਵੀਡੀਓ ਸਾਡੇ ਕੋਲ ਮਾਨਤੇ ਜਾ ਰਹੇ ਆ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਤੇ ਹੋਰ ਵੀ ਬਾਕੀ ਜਿਹੜੀ ਰਾਂਧੀ ਰਿਕਵਰੀ ਆ ਉਹ ਵੀ ਕੰਪਲੀਟ ਕਰ ਲਈ ਜਾਏਗੀ ਤੇ ਸਾਰੇ ਇਹਨਾਂ ਦੇ ਪੱਲੋ ਵੀ ਵਈਏ ਪਰਚੇ ਵਗੈਰਾ ਇਹਨਾਂ ਦੇ ਹਾਂਜੀ ਇਹਨਾਂ ਤੇ ਪਹਿਲਾਂ ਵੀ ਮੁਕੰਦਮੇ ਦਰਜ ਆ ਜਿਹੜਾ ਇਹਨਾਂ ਦਾ ਨਾਲ ਦਾ ਜਿਹੜਾ ਮੇਨ ਜਿਹੜਾ ਜਿਹੜਾ ਦੋਸ਼ੀ ਸੀ ਜਿਹੜਾ ਚੋਰੀ ਕਰਦਾ ਸੀ ਇਹ ਉਹਨੂੰ ਅੱਗੇ ਜਾ ਕੇ ਤੇ ਉਹਨੂੰ ਆਪਣੀ ਐਕਟਿਵਾ ਦੇ ਉੱਤੇ ਬਿਠਾ ਕੇ ਤੇ ਲੈ ਜਾਂਦਾ ਸੀ ਉਸ ਤੋਂ ਬਾਅਦ ਜਿਹੜਾ ਜਿਹੜਾ ਰਿਕਵਰਡ ਜਿਹੜਾ ਗਿਆਨੀ ਵਗਾਰਾ ਹੁੰਦੇ ਸੀ ਉਸ ਘਰ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੁੰਦੀ ਸੀ ਉਹ ਗਾਂ ਫਰਦਰ ਜਿਹੜਾ ਅਗਲਗ ਥਾਂ ਦੇ ਉੱਤੇ ਵੇਚ ਦਿੰਦੇ ਸੀ ਸੈਕੰਡ ਜਿਹੜੀ ਆ ਇੱਕ ਗੈਂਗ ਬਸਟ ਕੀਤਾ ਜੀ ਇਹਨਾਂ ਨੇ ਆ ਪਿਛਲੇ ਸਮੇਂ ਵਿੱਚ ਇੱਕ ਬੀੜੀਆਂ ਸਿਲਟਾਂ ਦੀ ਇੱਥੇ ਦੁਕਾਨ ਸੀ ਸੁਖਚਾਨਾ ਗੁਰਦੁਆਰਾ ਸਾਹਿਬ ਦੇ ਸਾਈਡ ਦੇ ਉੱਤੇ ਤੇ ਉੱਥੇ ਰਾਤ ਦੇ ਸਮੇਂ ਇਹਨਾਂ ਨੇ ਚੋਰੀ ਕੀਤੀ ਸੀ ਇਹਦੇ ਵਿੱਚ ਵੀ ਜਿਹੜਾ ਆ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ ਇਹ ਜਲੰਧਰ ਤੋਂ ਬਿਲਾਮ ਕਰਦੇ ਸੀ ਇਹਨਾਂ ਦੇ ਨਾਲ ਹੋਰ ਵੀ ਜਿਹੜੇ ਦੋ ਸਾਥੀ ਆ ਗਿਆ ਸਟਿਲ ਵਾਜੇ ਆ ਰਿਸਪੌਂਡਡ ਆ ਇਹ ਰਾਤ ਨੂੰ ਆ ਕੇ ਤੇ ਇਹਨਾਂ ਦੁਕਾਨਾਂ ਦੇ ਉੱਤੇ ਚੋਰੀ ਕਰਦੇ ਸੀ ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਆ ਉੰਦੇ ਵਿੱਚ ਵੀ ਆਪਾਂ ਜਿਹੜਾ ਉਸ ਦੁਕਾਨ ਤੋਂ ਚੋਰੀ ਹੋਈਆਂ ਸਿਕਟਾਂ ਮਿਲੀਆਂ ਉਹਨਾਂ ਨੂੰ ਗ੍ਰਾਂਟ ਕਰ ਲਿਆ ਇਸ ਤੋਂ ਇਲਾਵਾ ਚਾਰ ਜਿਹੜੇ ਮੋਬਾਈਲ ਫੋਨ ਆ ਉਹ ਕਿਏ ਸੀ ਉਹ ਵੀ ਅਸੀਂ ਬ੍ਰਾਂਟ ਕਰ ਲਿਆ